ਮੇਰਾ ਜੀ ਮੁੰਡਾ ਮੈਨੂੰ ਘਰੋਂ ਕੱਢਦਾ ਕੁੱਟ ਮਾਰ ਕੇ, ਨਸ਼ੇ ਕਰ। ਜੇ ਉਹ ਨਸ਼ੇ ਕਰਦੇ ਆ ਤਾਂ ਸਾਡੀ ਬੁਰੀ ਹਾਲਤ, ਸਾਡਾ ਕੋਈ ਕੋਈ ਹਾਲ। ਅਸੀਂ ਤਾਂ ਮਰ ਜੀ, ਇੱਕ ਇੱਕ ਦੁੱਖ ਆਊਗਾ ਤਾਂ ਵੀ ਮਰ ਗਿਆ। ਅਸੀਂ ਲੋਕਾਂ ਦੇ ਘਰੇ ਰਾਤਾਂ ਕੱਢਦੇ, ਕੋਈ ਸਰਕਾਰਾਂ ਸਰਕੂਰਾਂ ਨਹੀਂ ਇੱਥੇ। ਇਹ ਸਭ ਕੁਛ ਸਰਕਾਰਾਂ ਹੀ ਕਰਾਉਂਦੀਆਂ ਜਿੰਨਾ ਕਰਾਉਣਾ। ਨੌਜਵਾਨ ਮੁੰਡੇ ਮਰੀ ਜਾਂਦੇ ਆ, ਮਾਂ ਪਿਓ ਦੁਖੀ ਹੋਈ ਜਾਂਦੇ ਆ, ਬੁਢੇਪੇ ਕਿਵੇਂ ਨਿਕਲਣਗੇ ਸਾਡੇ? ਕੋਈ ਹਾਲ ਨਹੀਂ। ਹੁਣ ਅਸੀਂ ਲੋਕਾਂ ਦੇ ਘਰੇ ਰਾਤਾਂ ਕੱਢਦੇ ਹਾਂ ਰਾਤ ਨੂੰ, ਦਾਰੂ ਪੀ ਕੇ ਰਾਤ ਨੂੰ ਘਰੋਂ ਕੱਢ ਦਿੰਦਾ ਸਾਨੂੰ ਕੁੱਟ ਕੇ। ਗੋਲੀਆਂ ਖਾ ਲੈਂਦੇ ਆ ਜੀ।
ਜਿਹੜੀ ਜ਼ਿਮੀਂਦਾਰ ਨੂੰ ਕੋਈ ਬੀਜ ਚਾਹੀਦਾ, ਸਪਰੇਅ ਚਾਹੀਦਾ, ਉਹ ਤੇ ਬੈਨ ਹੋ ਸਕਦਾ, ਉਹ ਤਾਂ ਸਾਨੂੰ ਮਿਲਦੀ ਨਹੀਂ, ਤੇ ਨਸ਼ੇ ਤੇ ਕਿਉਂ ਨਹੀਂ ਬੈਨ ਹੋ ਸਕਦਾ? ਇਹਨਾਂ ਨੇ ਬੀਜ ਬੰਦ ਕਰਤੇ, ਸਪਰੇਆਂ ਜਿਹੜੀਆਂ ਕੰਮ ਦੀਆਂ ਸੀ ਉਹ ਬੰਦ ਕਰੀਆਂ, ਉਹਨਾਂ ਤੇ ਬੈਨ ਹੋ ਗਿਆ, ਤੇ ਨਸ਼ੇ ਤੇ ਕਿਉਂ ਨਹੀਂ ਸਰਕਾਰ ਬੈਨ ਕਰ ਸਕਦੀ? ਸਰਕਾਰ ਨੂੰ ਕਾਨੂੰਨ ਚਾਹੀਦੇ ਆ। ਤੁਸੀਂ ਰੇਲਵੇ ਦਾ ਲੋਹਾ ਚੋਰੀ ਕਰਕੇ ਦਿਖਾਓ ਨਾ, ਉਹ ਆਮ ਪਿਆਗਾ। ਉੱਥੇ ਕਾਨੂੰਨ ਸਖਤ ਆ, ਉੱਥੇ ਕਿਉਂ ਨਹੀਂ ਕੋਈ ਚੋਰੀ ਕਰਦਾ? ਇਹ ਕਾਨੂੰਨ ਨਹੀਂ ਬਣਾਉਂਦੀਆਂ ਸਰਕਾਰਾਂ। ਕਾਨੂੰਨ ਹੋਵੇ, ਤੁਸੀਂ ਸਿਰ ਦੁਖਦੇ ਦੀ ਗੋਲੀ ਲੈ ਕੇ ਦਿਖਾ ਦਿਓ।
ਜੇ ਅੱਜ ਉਹ ਵਿਚਾਰੀ ਭੈਣ ਹੁੰਦੀ ਨਾ ਜਿਹਦੇ ਦੋ ਮੁੰਡੇ ਸੀ, ਤੇ ਅੱਜ ਉਹਦੇ ਦੋਨੇ ਦੇ ਦੋ ਕਿੱਥੇ ਤਾਂ ਜਵਾਨਾਂ ਨੇ ਉਹਨਾਂ ਉਹਨਾਂ ਨੂੰ ਚੱਕਣਾ ਸੀ, ਹਨਾ? ਮਾਂ ਪਿਓ ਦੀ ਮਹਿੰਗੀ ਚੱਕਦੇ ਨੇ ਪੁੱਤ, ਕਿੱਥੇ ਉਹਨਾਂ ਨੇ ਸ਼ਮਸ਼ਾਨ ਘਾਟ ਤੱਕ ਉਹ ਛੱਡ ਕੇ ਆਏ, ਛੱਡ ਕੇ ਆਏ ਨਾ। ਐਦੂ ਦੁਰਦ ਦੁਰਦਸ਼ਾ ਸਾਡੇ ਪਿੰਡ ਦੀ ਕੋਈ ਵੱਡੀ ਗੱਲ।
ਪਤਾ ਨਹੀਂ ਗੋਲੀਆਂ ਲਾ ਰਹੇ ਆ ਕਿ ਚਿੱਟਾ ਲਾ ਰਹੇ ਆ, ਵੀ ਇਹ ਬੰਦ ਹੋਵੇ ਜੀ। ਆਇਆ ਲੋਕ ਕਹਿੰਦੇ ਮਾਂ ਪਿਓ ਵੀ ਖਿਆਲ ਰੱਖਣ, ਪਰ ਜੇ ਗਲੀ ਗਲੀ ਫਿਰਦਾ ਜੀ ਨਸ਼ਾ ਤਾਂ ਮਾਂ ਪਿਓ ਕੈਦ ਕਰਕੇ ਰੱਖਣਾ ਜੀ ਜਵਾਕਾਂ ਨੂੰ।
ਇੱਥੇ ਹੁਣ ਕੱਲੇ ਕੱਲੇ ਮੁੰਡੇ ਸੀ ਜਿਨ੍ਹਾਂ ਦੇ ਘਰ ਉੱਜੜ ਗਏ, ਮਾਂ ਪਿਓ ਰੁਲਦੇ ਫਿਰਦੇ ਆ। ਇਹ ਤੇ ਨਸ਼ੇ ਤੇ ਕਾਹਦੀ ਸਿਆਸਤ ਹੁੰਦੀ ਆ? ਨਸ਼ਾ ਤਾਂ ਜੇ ਅੱਜ ਮੈਂ ਕਹਿਣਾ ਵੀ ਸਾਡੇ ਪਿੰਡ 'ਚ ਨਸ਼ਾ ਹੈ ਨਹੀਂ, ਕੱਲ ਨੂੰ ਮੇਰਾ ਮੁੰਡਾ ਵੀ ਇਹਦੀ ਭੇਟ ਚੜ ਸਕਦਾ ਹੈਗਾ। ਹੈ ਕਿਉਂ ਨਹੀਂ? ਨਸ਼ਾ ਵਾਧੂ ਆ ਜੀ। ਤੁਸੀਂ ਰੋਟੀ ਪਕਾਉਣੀ ਆ ਇੱਕ ਟਾਈਮ, ਤੁਹਾਨੂੰ ਚੱਕੀਆਂ ਤੋਂ ਆਟਾ ਨਹੀਂ ਮਿਲਣਾ, ਨਸ਼ਾ ਤੁਰੇ ਜਾਂਦੇ ਲੈ ਲਿਓ।
ਸਾਰੇ ਬੰਦੇ ਨਸ਼ਾ ਨਾਲ ਮਰ ਗਏ, ਟੀਕਿਆਂ ਨਾਲ ਮਰ ਗਏ। ਨਸ਼ਾ ਪਤਾ ਨਹੀਂ ਕਿੱਥੋਂ ਆਉਂਦਾ, ਕਿੱਥੋਂ ਨਹੀਂ, ਕੌਣ ਦਿੰਦਾ, ਕੌਣ ਨਹੀਂ, ਸਭ ਨਸ਼ਾ ਨਾਲ ਮਰ ਗਏ। ਬੁਰਾ ਹਾਲ ਹੈ ਪਿੰਡ ਦਾ ਜੀ। ਜੇ ਕੰਮ ਨਾ ਰਿਹਾ ਤਾਂ ਕੋਈ ਕੰਮ ਵਾਲਾ ਨਹੀਂ ਰਹਿਣਾ, ਕੋਈ ਕਾਸੇ ਵਾਲਾ ਨਹੀਂ ਰਹਿਣਾ, ਪਿੰਡ ਦਾ ਬੁਰਾ ਹਾਲ ਹੈ। ਕੋਈ ਬਰਾਤ ਨਹੀਂ ਚੜ੍ਹਨੀ ਇਹ ਤੋਂ ਪੰਜ ਚਾਰ ਸਾਲਾਂ ਬਾਅਦ।
ਨੁਮਾਇੰਦਗੀ ਕਰਦੇ ਆ, ਨਸ਼ਾ ਛਡਾਊ ਕਮੇਟੀਆਂ ਦੇ ਮੈਂਬਰ ਹੈ, ਕੋਆਰਡੀਨੇਟਰਸ ਲਾਏ ਹੈ, ਉਹ ਬੰਦੇ ਵੀ ਇੱਥੇ ਕਹਿੰਦੇ ਆ ਜੀ ਸਾਡਾ ਤਾਂ ਜਿਹੜਾ ਬਾਂਡੀ ਪਿੰਡ ਆ ਜਾਂ ਸਾਡੇ ਆਂਢ ਗੁਆਂਢ ਦੇ ਪਿੰਡ ਆ ਵੀ ਜ਼ੀਰੋ ਤੇ ਚੱਲ ਰਹੇ ਆ, ਉੱਥੇ ਕੋਈ ਵੀ ਨਸ਼ਾ ਨਹੀਂ। ਪਤਾ ਨਹੀਂ ਕਿਉਂ ਕਿਉਂ ਕਹਿੰਦੇ ਆ ਉਹ। ਐਡਾ ਵੱਡਾ ਜੁਰਮ ਤੇ ਐਡਾ ਵੱਡਾ ਝੂਠ ਬੋਲਣਾ।
ਹਾਂ, ਪੋਸਟ ਦੇ ਪੋਸਟ ਸਾਰੀ ਉਮਰ ਦੁਨੀਆ ਨੇ ਖਾਧੀ ਹੈ, ਉਹ ਚਲਾ- ਚਾਲੂ ਕਰ ਦੇਣ। ਇਹ ਤਾਂ ਜਿਹੜਾ ਬਾਹਰੋਂ ਆਉਂਦਾ, ਫੈਕਟਰੀਆਂ ਬਣਾਉਂਦੀਆਂ, ਪੁਲਿਸ ਰੋਕਦੀ ਨਹੀਂ। ਅੱਜ ਆਪਾਂ ਬੰਦਾ ਫੜਾ ਦਿੰਦੇ, ਹੱਥੋਂ ਤੋਂ ਪਹਿਲਾਂ ਘਰੇ ਆਜੂ। ਕਿਉਂ ਆਜੂ? ਉਹ ਤੋਂ ਪੈਸੇ ਲੈ ਲੈਂਦੇ।
ਇੱਥੇ ਸਾਡੇ ਵਿਹੜੇ 'ਚ ਮੈਨੂੰ ਲੱਗਦਾ ਦੋ ਚਾਰ ਸਾਲਾਂ ਤੋਂ ਕੋਈ ਬਰਾਤ ਹੀ ਨਹੀਂ ਚੜੀ ਹੋਣੀ ਤੇ ਨਾ ਹੀ ਕੋਈ ਗਾਂਹ ਨੂੰ ਚੜ੍ਹਦੀ ਦੀਂਦੀ ਆ ਵੀ ਕਿਸੇ ਦਾ ਮੁੰਡਾ ਬਚਿਆ ਹੋਵੇ।
ਸਾਡੇ ਜੀ ਕੁਝ ਜਵਾਕ ਤਾਂ ਇਹੋ ਜਿਹੇ ਆ, ਮਾਂ ਪਿਓ ਨੇ ਚਲੋ ਆਪਣੇ ਸਾਡੇ ਆਪਦੀ ਜੀ, ਸਾਡੇ ਆਂਢ ਗੁਆਂਢ ਦੇ ਅੰਦਰ ਬੰਨ੍ਹ ਰੱਖਿਆ ਜੀ, ਉਹ ਨਸ਼ਾ ਖਾਂਦੇ ਆ, ਉਹਨਾਂ ਨੂੰ ਕਾਲਾ ਪੀਲੀਆ ਉਹਨਾਂ ਨੂੰ ਹੋਇਆ ਪਿਆ ਗਾ, ਐਚ ਵੀ ਵਰਗੀਆਂ ਭਾਈ ਭਿਆਨਕ ਬਿਮਾਰੀਆਂ ਉਹਨਾਂ ਨੂੰ ਲੱਗੀਆਂ ਪਈਆਂ ਜੀ। ਕੱਲਾ ਇਹ ਨਹੀਂ ਜੀ, ਜਵਾਕਾਂ ਨੂੰ ਪਹਿਲਾਂ ਬਿਮਾਰੀਆਂ ਦੀ ਗ੍ਰਿਫਤ 'ਚ ਆ ਕੇ ਵੀ ਮਰ ਰਹੇ ਆ। ਉਹੀ ਸੂਈਆਂ ਵਰਤੀ ਜਾਂਦੇ ਆ ਜੀ, ਉਹੀ ਸਰਿੰਜਾਂ, ਪਤਾ ਨਹੀਂ ਦਿੰਦਾ ਕੌਣ ਆ ਜੀ ਇਹਨਾਂ ਨੂੰ।
ਇਹਦੇ ਵਿੱਚ ਹਾਲ ਬਹੁਤ ਮਾੜੇ ਆ। ਆ ਛੇ ਮਹੀਨਿਆਂ 'ਚ ਪੰਜਾਹ ਮੁੰਡੇ ਮਰ ਗਏ, ਛੇ ਮਹੀਨਿਆਂ 'ਚ।
ਪਿਛਲੇ ਹਫ਼ਤੇ 'ਚ ਹੀ ਪੰਜ ਸੱਤ ਮੌਤਾਂ ਤਾਂ ਹੋ ਗਈਆਂ ਜੀ, ਨਸ਼ੇ ਨਾਲ ਹੀ ਹੋਈਆਂ, ਜਾਂ ਫਿਰ ਇਹਨਾਂ ਦਾ ਪੋਸਟਮਾਰਟਮ ਕਰਾ ਲੈਣ ਵੀ ਭਾਈ ਇਹਨਾਂ ਨੂੰ ਅਟੈਕ ਹੋਇਆ, ਨਸ਼ੇ ਨਾਲ ਨਹੀਂ ਹੁੰਦੀਆਂ। ਜੇ ਇਹ ਸਾਬਤ ਕਰਨਾ ਚਾਹੁੰਦੇ ਆ ਵੀ ਨਸ਼ਾ ਹੈ ਨਹੀਂ, ਇਹਨਾਂ ਦਾ ਸਬੂਤ ਦੇਣ ਪੋਸਟਮਾਰਟਮ ਕਰਕੇ ਵੀ ਇਹਨਾਂ ਨੂੰ ਤਾਂ ਅਟੈਕ ਹੋਇਆ ਜੀ, ਨਸ਼ੇ ਨਾਲ ਹੋਈਆਂ ਹੀ ਨਹੀਂ। ਹਾਲੀਆਂ ਤਾਂ ਇਹਨਾਂ ਦੇ ਸਰਿੰਜਾਂ ਨਿਕਲੀਆਂ ਜੀ।
ਮਾਝੇ 'ਚ ਕਿਹਾ ਜਾਂਦਾ ਸੀਗਾ ਕਿ ਦੋ ਦਹਾਕੇ ਜੰਨ ਨਹੀਂ ਚੜ੍ਹੀ ਸੀ, ਉੱਥੇ ਤਾਂ ਉਮੀਦ ਬੱਝ ਗਈ, ਉੱਥੇ ਜੰਨਾਂ ਚੜ੍ਹਨ ਲੱਗ ਪਈਆਂ। ਜਿਹੜੀ ਮੈਂਬਰ ਸਾਹਿਬ ਨੇ ਗੱਲ ਕਹੀ ਹੈ ਕਿ ਇੱਥੇ ਤਾਂ ਕਹਿੰਦੇ ਦੋ ਸਾਲ ਹੋ ਗਏ ਜੰਨ ਨਹੀਂ ਚੜ੍ਹੀ ਤੇ ਅੱਗੇ ਉਮੀਦ ਨਹੀਂ ਹੈ, ਕਿਉਂਕਿ ਜਿਨ੍ਹਾਂ ਨੇ ਜੰਮਣੇ ਆ ਉਹ ਤਾਂ ਪਹਿਲਾਂ ਹੀ ਮਰੀ ਜਾਂਦੇ। ਹੁਣ ਹੋਊ ਕੀ? ਪਿੰਡ ਬਾਂਡੀ, ਜ਼ਿਲ੍ਹਾ ਬਠਿੰਡਾ ਤੇ ਥਾਣਾ ਪੈਂਦਾ ਜੀ ਸੰਗਤ ਦੇ ਵਿੱਚ ਮੌਜੂਦ ਹੈ। ਪਿੰਡ ਦੇ ਵਿੱਚ ਇੱਕ ਦਰਦਨਾਕ ਘਟਨਾਵਾਂ ਹੋਈਆਂ, ਨੌਜਵਾਨ ਜਿਹੜੇ ਨੇ ਉਹ ਇਸ ਦੁਨੀਆ ਤੋਂ ਕੂਚ ਕਰ ਗਏ। ਪਿੰਡ ਵਾਲੇ ਚਿੰਤਤ ਨੇ ਕਿ ਸੱਚਾਈ ਜਿਹੜੀ ਹੈ ਉਹ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਿਆਣੇ ਕਹਿੰਦੇ ਆ ਜੀ, ਬਿਪਤਾ ਪਈ ਹੋਵੇ ਨਾ ਕੋਠੇ ਚੜ੍ਹ ਕੇ ਕੂਕੀਏ ਤਾਂ ਕੋਈ ਨਾ ਕੋਈ ਮਦਦ ਲਈ ਬੌੜਦਾ, ਪਰ ਜੇ ਅਸੀਂ ਕੂਕਾਂਗੇ ਨਹੀਂ, ਸੱਚਾਈ ਨੂੰ ਅਸੀਂ ਲੁਕੋਵਾਂਗੇ, ਤਾਂ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਹੋਏਗੀ ਕਿ ਅਸੀਂ ਜਿਹੜੀ ਸਾਨੂੰ ਮਦਦ ਚਾਹੀਦੀ ਹੈ ਜਾਂ ਜਿਹੜਾ ਕੋਈ ਰਾਹ ਅਸੀਂ ਕੱਢਣਾ ਚਾਹੁੰਦੇ ਆ ਉਹ ਨਹੀਂ ਨਿਕਲਦਾ। ਪਿੰਡ ਦੇ ਲੋਕ ਨੇ, ਸਾਰੇ ਬਜ਼ੁਰਗ ਇਕੱਠੇ ਹੋਏ ਨੇ, ਨੌਜਵਾਨ ਵੀ ਨੇ, ਚਿੰਤਤ ਨਜ਼ਰ ਆ ਰਹੇ ਆ ਸਾਰੇ। ਗੱਲ ਤੇ ਖੜੇ ਰਹੋ, ਖੜੇ ਰਹੋ, ਕੋਈ ਗੱਲ ਨਹੀਂ ਜੀ। ਚਿੰਤਤ ਨਜ਼ਰ ਆ ਰਹੇ ਆ ਕਿ ਦੋ ਨੌਜਵਾਨ ਜਿਹੜੇ ਆ ਉਹ ਅਜਾਈਂ ਚਲੇ ਗਏ, ਹੋਰ ਕਿੰਨੇ ਚਲੇ ਜਾਣਗੇ ਤੇ ਕਿੰਨੇ ਚਲੇ ਗਏ, ਉਹਦੇ ਬਾਰੇ ਗੱਲਬਾਤ ਕਰਦੇ ਆ। ਸੋ ਸਭ ਤੋਂ ਪਹਿਲਾਂ ਸਿਆਣੀ ਉਮਰ ਦੇ ਬਜ਼ੁਰਗ ਖੜੇ ਆ ਜੀ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰੇ ਨਾਲ ਤਾਂ ਹਰਨੇਕ ਆ। ਮੈਨੂੰ ਜੀ ਬੋਲਣਾ ਨਾ, ਅਨਪੜ੍ਹ ਮੈਂ।
ਕੋਈ ਗੱਲ ਨਹੀਂ ਜੀ, ਪਿੰਡ ਦੇ ਆਪਾਂ ਗੱਲਾਂ ਹੀ ਪੁੱਛਣੀਆਂ ਤੁਹਾਡੇ ਨਾਲ।
ਠੀਕ ਹੈ।
ਪਿੰਡ ਦੇ ਵਿੱਚ ਨੌਜਵਾਨੀ ਦੇ ਕੀ ਹਾਲਾਤ ਹੈ, ਬੱਚਿਆਂ ਦੇ ਕੀ ਹਾਲਾਤ ਹੈ?
ਰੋਜ਼ ਜੀ ਦੋ ਚੱਲ ਜਾਂਦੇ, ਕੋਈ ਇੱਕ ਚੱਲ ਜਾਂਦਾ, ਕੀ ਬਣੂਗਾ? ਕਿਸੇ ਘਰ ਤਾਂ ਵਿਹਲੇ ਹੋਏ ਜਾਂਦੇ ਲੋਕਾਂ ਦੇ, ਹੈ ਕਿ ਨਹੀਂ? ਜਿਹੜੇ ਹੁਣ ਬੁੜੇ ਬੈਠੇ ਮੇਰੇ ਵਰਗੇ, ਉਹ ਚੁੱਕੀ ਜਾਣਗੇ ਘਰੇ। ਐ ਹੋਇਆ ਜੀ ਗੱਲ ਤਾਂ ਇਹ।
ਹੂੰ ਕਿੰਨੇ ਚਲੇ ਗਏ ਇੰਨਾ ਪਿਛਲੇ ਦਿਨਾਂ 'ਚ?
ਹਾਂਜੀ। ਬਹੁਤ ਚੱਲ ਗਏ ਜੀ, ਇਹ ਤਾਂ ਅਣਗਿਣਤੀ ਚੱਲ ਗਏ। ਮੈਂ ਤਾਂ ਅਨਪੜ੍ਹ ਨਹੀਂ, ਮੈਂ ਲਿਖ ਲਿਆ ਕਰਦਾ ਵੀ ਇੰਨੇ ਚੱਲ ਗਏ।
ਤੁਰੀ ਗਏ ਹੁਣ।
ਹਾਂ, ਨਹੀਂ ਨਹੀਂ।
ਹਾਂਜੀ।
ਚਾਲੀ ਪੰਜਾਹ ਦਾ ਤੁਰੀ ਗਏ ਹੋਣਗੇ ਪੰਜ ਚਾਰ ਸਾਲਾਂ ਚ।
ਅੱਛਾ ਜੀ।
ਕਰੋਨਾ ਤੋਂ ਬਾਅਦ ਚਾਲੀ ਤੀਹ ਚਾਲੀ ਬੰਦੇ ਤੁਰ ਗਏ ਹੋਣਗੇ ਇਸ ਨਸ਼ੇ ਵਾਲੇ ਤੇ ਗੋਲੀਆਂ ਖਾਣ ਵਾਲੇ ਦੇ।
ਇੰਨਾ ਦਿਨਾਂ ਚ
ਵਾਧੂ ਮਿਲੀ ਜਾਂਦੀਆਂ ਜੀ।
ਖਾਈ ਜਾਂਦੇ ਆ, ਗੋਲੀਆਂ ਘੋਲ ਘੋਲ ਲਾਈ ਜਾਂਦੇ ਆ। ਚਿੱਟਾ ਇਹਨਾਂ ਨੂੰ ਮਿਲਦਾ ਨਹੀਂ ਜਦੋਂ ਗੋਲੀਆਂ ਘੋਲ ਕੇ ਲਾਉਂਦੇ ਨੇ ਹੈ ਜੀ। ਤੇ ਕੰਟਰੋਲ ਹੈ ਨਹੀਂ ਕਿਸੇ ਦਾ, ਨਾ ਪੁਲਿਸ ਦਾ, ਨਾ ਕੋਈ ਹੋਰ ਕਿਸੇ ਦਾ।
ਇਹ ਆਉਂਦੀਆਂ ਕਿੱਥੋਂ ਆ ਜੀ? ਕੌਣ
ਪਤਾ ਕਿੱਥੋਂ ਲਿਆਉਂਦੇ, ਕਿੱਥੋਂ, ਸਾਨੂੰ ਕਿਹੜਾ ਹਰ ਦੱਸ ਕੇ ਜਾਂਦੇ ਵੀ ਅਸੀਂ ਲੈ ਕੇ ਆਉਣੀ ਆ।
ਹਾਂ।
ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਕਿੱਥੋਂ ਆਉਂਦੀਆਂ, ਕਿੱਧਰੋਂ ਜਾਂਦੀਆਂ। ਨਾ ਆਪਾਂ ਖਾਈਏ ਤੇ ਨਾ ਆਪਣੇ ਪਰਿਵਾਰ 'ਚ ਕੋਈ ਬੱਚਾ ਖਾਂਦਾ, ਸਾਡੇ ਤਾਂ ਖਾਂਦਾ ਕੋਈ।
ਹੂੰ ਹੂੰ ਆ ਜਿਹੜੇ ਹੁਣ ਦੋ ਮੁੰਡੇ ਗਏ ਨੇ, ਜਿਵੇਂ ਦੱਸਦੇ ਕਿ ਇਸੇ ਥਾਂ ਤੇ ਗਏ ਸੀਗੇ।
ਇੱਕ ਤਾਂ ਜੀ ਉਹ ਸਾਹਮਣੇ ਨਾਲ ਸਾਹਮਣੇ ਨਹੀਂ ਪਿਆ, ਉੱਥੇ ਡਿੱਗਿਆ ਪਿਆ ਸੀਗਾ।
ਹਾਂ ਹਾਂ
ਇੱਕ ਇੱਥੇ ਫ- ਫੱਟੇ ਤੇ ਇੱਥੇ ਅ, ਥੱਲੇ ਪਿਆ ਸੀ, ਉਹਨੂੰ ਰਾਤ ਨੂੰ ਚੱਕ ਕੇ ਲਗੇ ਨਾ ਗੋਲੀ ਘੋਲ ਕੇ।
ਹਾਂ।
ਬਾਹਰੋਂ ਬੰਦੇ ਆਏ ਕਿਸੇ ਪਿੰਡ ਦੇ।
ਅੱਛਾ ਜੀ।
ਪਤਾ ਨਹੀਂ ਸਾਡੇ ਪਿੰਡ ਦੇ ਤਾਂ ਹੈ ਨਹੀਂ ਸੀ ਦੱਸਦੇ, ਮੈਂ ਸੁਣਨ ਚ ਆਇਆ ਆਪਾਂ, ਮੈਂ ਕਿਹਾ ਸੱਚੀ ਗੱਲ ਬੋਲਦੇ ਆ, ਝੂਠ ਨਹੀਂ ਮਾਰਦੇ। ਉਹਨਾਂ ਨੇ ਤਾਂ ਦੋ ਉੱਤੋਂ ਤਰਦੀਆਂ ਤਰਦੀਆਂ ਪਤਲਾ ਜਿਹਾ ਪਾਣੀ ਜਿਹਾ ਲਾ ਲਿਆ, ਗਾੜੇ ਉਹਨੂੰ ਦੇ ਤਾਂ ਉਹਦੇ ਲੱਗ ਗਿਆ ਉਹ ਮਰ ਗਿਆ। ਮੈਂ ਤਾਂ ਇਹ ਗੱਲ ਸੁਣੀ ਹੈ, ਬਾਕੀ ਤਾਂ ਹੁਣ ਮੈਂ ਸਾਰੀਆਂ ਗੱਲਾਂ ਦਾ ਪਤਾ ਵੀ ਨਹੀਂ, ਮੈਂ ਕਿਹੜੇ ਕੋਲੇ ਸੀਗਾ। ਮੈਂ ਤਾਂ ਐ ਸੁਣਿਆ, ਬਾਕੀ ਅੱਗੇ
ਦੇਖੋ, ਪਿੰਡ ਦੇ ਵਿੱਚ ਜਿਹੜੀ ਗੱਲ ਹੁੰਦੀ ਆ ਉਹ ਲਗਭਗ ਕਹਿੰਦੇ ਆ ਨਾ ਸੱਚੀ ਹੁੰਦੀ ਹੈ, ਕਿਉਂਕਿ ਭਾਖਿਆ ਹੁੰਦੀ ਆ, ਪਿੰਡ ਦੇ ਵਿੱਚ ਗੱਲਾਂ ਆ ਜਾਂਦੀਆਂ। ਹਾਂ, ਉਹ ਜਿਹੜੀਆਂ ਨੇ ਆਪਾਂ ਹੋਰ। ਗਿਆਨੀ, ਸਤਿ ਸ਼੍ਰੀ ਅਕਾਲ ਜੀ। ਕਿੱਡੀ ਕੁ ਉਮਰ ਦੇ ਨੌਜਵਾਨ ਬੱਚੇ ਜਿਹੜੇ ਨੇ?
ਆ ਤਾਂ ਜੀ ਜਮਾਂ ਐਡੇ ਐਡੇ ਗਏ ਦੋ ਤਾਂ ਆ ਜਿਹੜੇ ਇੱਥੋਂ ਗਏ, ਤੇ ਪਹਿਲਾਂ ਵੀ ਬਹੁਤ ਹੀ ਮਰ ਗਏ, ਗੱਭਰੂ ਹੀ ਮਰੀ ਜਾਂਦੇ, ਠੀਕ ਹੈ ਨਾ ਜੀ।
ਅਹ ਪਿੰਡ ਦੇ ਕੁਝ ਲੋਕਾਂ ਨੇ ਇੱਕ ਵੀਡੀਓ ਪਾ ਕੇ ਕਿਹਾ ਜੀ, ਨਹੀਂ ਜੀ, ਇਹ ਤਾਂ ਦਿਲ ਦੀ ਧੜਕਣ ਵੱਧ ਗਈ, ਪਿੰਡ 'ਚ ਇਹੋ ਜੀ ਗੱਲ ਨਹੀਂ, ਪਿੰਡ ਦੇ ਲੋਕ ਕਹਿੰਦੇ ਇਹਨੂੰ ਸਿਆਸੀ ਰੰਗਤ ਦੇ ਰਿਹਾ, ਰੌਲਾ ਜ਼ਮੀਨ ਦਾ, ਗੱਲਾਂ ਹੋਰ ਕਰ ਰਹੇ ਨੇ।
ਨਹੀਂ ਜੀ ਨਹੀਂ, ਇੰਨੇ ਸਿਆਣੇ ਬੰਦੇ ਖੜੇ ਸਾਰੇ ਹੀ। ਨਸ਼ੇ ਨੇ ਤਾਂ ਵਿਹਲੇ ਕਰਤੇ ਘਰ। ਉਹ ਅਸੀਂ ਤਾਂ ਸਿੱਧੀ ਗੱਲ ਕਹਿੰਦੇ ਕਿ ਨਹੀਂ, ਗਾਂਹ ਵੀ ਅਗਲੇ ਦੀ ਮਰਜ਼ੀ ਕਿ ਨਹੀਂ, ਠੀਕ ਨਹੀਂ? ਹਾਂਜੀ।
ਵੀ ਨਸ਼-
ਹਾਂ, ਗੱਭਰੂ ਹੀ ਮਰੇ ਐ, ਹਾਂ, ਜਿਹੜੇ ਬਚੇ ਜਵਾਕ ਬਚੇ ਜਿਹੜੇ ਦੱਬੀ ਤੁਰੇ ਆਉਂਦੇ।
ਇਹ ਕਿੰਨੀ ਕੁ ਉਮਰ ਦੇ ਲੱਗ ਗਏ ਜੀ ਬੱਚੇ?
ਆਹ ਤਾਂ ਹੀ ਆ ਸਮਝ ਲਓ ਐਡੇ ਕੀ ਸੀ ਆਹ ਜਿਹੜੇ ਦੋ ਮਰੇ ਹੁਣ, ਛੋਟੇ ਹੀ ਸੀ ਇਹ ਤਾਂ। ਹੁਣ ਉਮਰ ਦਾ ਆਪਾਂ ਨੂੰ ਕੀ ਪਤਾ ਉਹਨਾਂ ਦੀ ਕਿੰਨੀ ਸੀ ਹੁਣ, ਵਿਆਹੇ ਹੋਏ ਹੈ ਨਹੀਂ ਸੀ ਅਜੇ। ਤੇ ਕਈ ਵਿਆਹ ਬਹੁਤ ਰਗੜੇ ਗਏ ਵਿਚਾਰੇ। ਇੱਕ ਦਾ ਤਾਂ ਕੱਲ੍ਹ ਹੀ ਭੋਗ ਪਾਤਾ ਨਾਲ ਦੀ ਨਾਲ ਹੀ। ਵਾਹਵਾ ਲੋਕਾਂ ਨੇ ਸਰਦਾ ਕੀਤੀ, ਗੁਰੂ ਘਰ ਵਾਲਿਆਂ ਨੇ ਲੰਗਰ ਪਾਣੀ ਆਪ ਹੀ ਕਰਤਾ ਸੀਗਾ। ਤੇ ਉਹ ਬਾਬੇ ਗੁਰੂ ਨਾਨਕ ਪੁਰ ਚੱਲਦਾ ਸੀ ਪਾਠ ਗੁਰੂ ਨਾਨਕ ਦਾ, ਅੱਜ ਭੋਗ ਪਿਆ ਤੇ ਉੱਥੇ ਹੀ ਸਾਰਾ ਕੁਝ ਕਰਤਾ, ਚਾਹ ਪਾਣੀ ਪਿਆਤਾ ਤੇ ਚੱਲ ਭੋਗ ਪਾਤਾ ਉਹਦਾ। ਗਰੀਬ ਬੰਦਾ ਸੀ ਵਿਚਾਰਾ ਉਹ। ਦੋ ਮੁੰਡੇ ਸੀ, ਦੋਨੇ ਮਰ ਗਏ ਉਹਦੇ।
ਅੱਛਾ।
ਹਾਂ ਜੀ, ਵਿਚਾਰੇ ਦੇ। ਹਾਂ, ਇੱਕ ਪਹਿਲਾਂ ਮਰ ਗਿਆ ਸੀ, ਇੱਕ ਹੁਣ ਮਰਿਆ ਇੱਥੇ। ਹੂੰ।
ਸੋ ਦੋ ਇੱਕੋ ਘਰ ਦੇ ਦੋ ਜਿਹੜੇ ਚਲੇ ਜਾਣ, ਮਾਂ ਦੇ ਹੱਥੋਂ ਬੱਚੇ ਚਲੇ ਜਾਣ।
ਗੱਲ ਹੈ ਜੀ।
ਹਾਂਜੀ।
ਹਾਂ ਜੀ, ਜਦੋਂ ਪਹਿਲਾਂ ਜਿਹੜਾ ਮਰਿਆ ਉਹ ਵੀ ਗੱਭਰੂ ਸੀ ਜਿਹੜਾ ਹੁਣ ਮਰਿਆ ਉਹ ਵੀ ਗੱਭਰੂ ਸੀ।
ਜੀ, ਸੋ ਬਾਈ ਜੀ ਹੋਰੀ ਇੱਥੇ ਖੜੇ ਨੇ। ਬਾਈ ਜੀ, ਤੁਸੀਂ ਦੱਸੋ ਕਿਹੜੀ ਉਮਰ ਦੇ ਨਿਆਣੇ ਆ ਜਿਹੜੇ ਉਹ ਲੱਗ ਗਏ ਨੇ ਇਸ ਕੋਹੜ ਨੇ?
ਅਠਾਰਾਂ ਸਾਲ ਤੋਂ ਲੈ ਕੇ ਜੀ ਬਸ ਜਿਹੜੇ ਉੱਤੇ ਪੱਚੀ ਤੀਹ ਸਾਲ ਤੱਕ ਸਾਰੇ ਆ ਜੀ। ਮੇਰਾ ਭਰਾ ਮੁੱਕਿਆ ਜੀ ਮਾਰਚ, ਦਸ ਮਾਰਚ ਨੂੰ ਮੁੱਕਿਆ ਸੀ, ਚਿੱਟੇ ਨਾਲ ਹੀ ਮੁੱਕਿਆ ਜੀ ਉਹ। ਬਸ ਜਿਹੜੀ ਆ ਗੱਲ ਆ ਜੀ ਹੁਣ ਇਹ ਸਿਆਸਤ ਹੋ ਰਹੀ ਆ, ਨਾਲ ਤੇ ਚਿੱਟਾ ਤੇ ਸਿਆਸਤ ਹੋ ਰਹੀ ਹੈ ਜੀ।
ਹੁਣ ਕਹਿੰਦੇ ਵੀ ਸਾਡੇ ਪਿੰਡ 'ਚ ਨਸ਼ਾ ਹੈ ਨਹੀਂ, ਪਹਿਲਾਂ ਬਿਆਨ ਸਾਰੇ ਆਏ ਸਰਕਾਰ ਦੇ, ਕਹਿੰਦੇ ਚਿੱਟਾ ਹੈ ਨਹੀਂਗਾ। ਅੱਜ ਤੜਕੇ ਸਾਡੇ ਪਿੰਡੋਂ ਛੇ ਬੰਦਿਆਂ ਤੇ ਰੇਡ ਪਈ, ਛੇ ਬੰਦੇ ਚੱਕੇ ਗਏ। ਉਹ ਫਿਰ ਜਾਂ ਤਾਂ ਅਣਹੱਕੇ ਚੱਕੇ ਗਏ ਜੀ, ਜੇ ਚਿੱਟਾ ਤਾਂ ਹੈ ਨਹੀਂ ਫਿਰ ਅਣਹੱਕੇ ਚੱਕੇ ਗਏ ਹੀ ਹੋ ਗਿਆ। ਤੇ ਫਿਰ ਤਾਂ ਕਰਕੇ ਵੀ ਨਾਲੇ ਤਾਂ ਚਿੱਟਾ ਹੈਗਾ ਜੀ, ਨਾਲੇ ਉਹਨੂੰ ਗੱਲ ਦਬਾਈ ਜਾਂਦੀ ਹੈ।
ਇਹ ਦਬਾਉਂਦੇ ਕਿਉਂ ਆ?
ਬਸ ਜੀ ਸਰਕਾਰ ਦੀ ਬਦਨਾਮੀ ਨਾ ਹੋਵੇ, ਬਾਕੀ ਇਹ ਆਹ ਜਿਹੜਾ ਨਸ਼ ਯੁੱਧ ਨਸ਼ਾ ਵਿਰੁੱਧ ਸੀਗਾ, ਉਹਦੇ ਕੋਈ ਮੈਂਬਰ ਮੁੰਬਰਾਂ ਵਿੱਚ ਫਿਰ ਉਹਨਾਂ ਦੀ ਬਦਨਾਮੀ ਹੁੰਦੀ ਹੈ, ਤਾਂ ਕਰਕੇ ਜੀ।
ਤੁਸੀਂ ਕਹਿੰਦੇ ਵਿੱਚ?
ਹਾਂਜੀ, ਆਇਆ ਜੀ, ਸਾਡੇ ਪਿੰਡ ਨੇ ਜੀ ਵੀਹ ਸਾਲ ਦੀ ਉਮਰ 'ਚ ਸੀ ਆ ਦੋਨੇ ਜਵਾਕ ਜੀ। ਇਦੋਂ ਪਹਿਲਾਂ ਦੋ ਜਵਾਕ ਜੀ ਸਾਡੇ ਮਿਸਤਰੀਆਂ ਦੇ ਆ ਜੀ, ਪੰਜ ਚਾਰ ਦਿਨ ਪਹਿਲਾਂ ਉਹ ਗੁਜ਼ਰਿਆ। ਚਲ ਮੰਨ ਲਓ ਜੀ ਇਸ ਮਹੀਨੇ 'ਚ ਨੌ ਦਸ ਮੁੰਡੇ ਗੁਜ਼ਰ ਗਏ ਤੇ ਕੋਈ ਇਹ ਸਿਆਸਤ ਵਾਲੀ ਗੱਲ ਵੀ ਨਹੀਂ ਜੀ, ਮੁੰਡੇ ਤਾਂ ਸ਼ਰੇਆਮ ਮਰ ਰਹੇ ਆ, ਨਸ਼ਾ ਤਾਂ ਆ ਰਿਹਾ ਇੱਥੋਂ ਜੀ। ਸਰਿੰਜਾਂ ਚੱਕੀਆਂ, ਉਹਨਾਂ ਨੂੰ ਸਰਿੰਜਾਂ ਮਿਲ ਰਹੀਆਂ, ਪਤਾ ਨਹੀਂ ਗੋਲੀਆਂ ਲਾ ਰਹੇ ਆ ਕਿ ਚਿੱਟਾ ਲਾ ਰਹੇ ਆ। ਵੀ ਇਹ ਬੰਦ ਹੋਵੇ ਜੀ। ਆਇਆ ਲੋਕ ਕਹਿੰਦੇ ਮਾਂ ਪਿਓ ਵੀ ਖਿਆਲ ਰੱਖਣ, ਪਰ ਜੇ ਗਲੀ ਗਲੀ ਫਿਰਦਾ ਜੀ ਨਸ਼ਾ ਤਾਂ ਮਾਂ ਪਿਓ ਕੈਦ ਕਰਕੇ ਰੱਖਣਾ ਜੀ ਜਵਾਕਾਂ ਨੂੰ। ਸਾਡਾ ਚਾਚੇ ਦਾ ਮੁੰਡਾ ਸੀ ਜੀ, ਇਕੱਲਾ ਹੀ ਮੁੰਡਾ ਸੀ, ਉਹ ਜੀ ਮਰਿਆ ਪਿੱਛੇ ਮਹੀਨਾ ਕੀ ਹੋਇਆਗਾ ਚਿੱਟਾ ਲਾ ਕੇ। ਅਸੀਂ ਤਾਂ ਜੀ ਪੂਰਾ ਜੱਚ ਕੇ ਸਰਕਾਰ ਨੂੰ ਅਪੀਲ ਕਰਦੇ ਜੀ, ਤੁਹਾਨੂੰ ਵੀ ਅਪੀਲ ਕਰਦੇ ਵੀ ਤੁਸੀਂ ਪੂਰੀ ਖਬਰ ਲਾਓ ਜੀ, ਸਾਡੇ ਪਿੰਡ ਦਾ ਸੁਧਾਰ ਹੋ ਜੇ, ਕੋਈ ਮਾਵਾਂ ਦੇ ਪੁੱਤ ਬਚ ਜਾਣ ਜੀ। ਸਾਡੇ ਜੀ ਕੁਛ ਜਵਾਕ ਤਾਂ ਇਹੋ ਜਿਹੇ ਆ, ਮਾਂ ਪਿਓ ਨੇ ਚਲੋ ਆਪਣੇ ਸਾਡੇ ਆਪਦੀ ਜੀ, ਸਾਡੇ ਆਂਢ ਗੁਆਂਢ ਦੇ ਅੰਦਰ ਬੰਨ ਰੱਖਿਆ ਜੀ, ਉਹ ਨਸ਼ਾ ਖਾਂਦੇ ਆ, ਉਹਨਾਂ ਨੂੰ ਕਾਲਾ ਪੀਲੀਆ ਉਹਨਾਂ ਨੂੰ ਹੋਇਆ ਪਿਆ ਗਾ, ਐਚ ਵੀ ਵਰਗੀਆਂ ਭਾਈ ਭਿਆਨਕ ਬਿਮਾਰੀਆਂ ਉਹਨਾਂ ਨੂੰ ਲੱਗੀਆਂ ਪਈਆਂ ਜੀ। ਕੱਲਾ ਇਹ ਨਹੀਂ ਜੀ, ਜਵਾਕਾਂ ਨੂੰ ਪਹਿਲਾਂ ਬਿਮਾਰੀਆਂ ਦੀ ਗ੍ਰਿਫਤ 'ਚ ਆ ਕੇ ਵੀ ਮਰ ਰਹੇ ਆ। ਉਹੀ ਸੂਈਆਂ ਵਰਤੀ ਜਾਂਦੇ ਆ ਜੀ, ਉਹੀ ਸਰਿੰਜਾਂ, ਪਤਾ ਨਹੀਂ ਦਿੰਦਾ ਕੌਣ ਆ ਜੀ ਇਹਨਾਂ ਨੂੰ। ਤਾਂ ਸਰਕਾਰ ਨੂੰ ਸਖਤਾਈ ਚਾਹੀਦੀ ਹੈ ਜੀ ਇਹ ਤੇ ਬਹੁਤ ਜ਼ਿਆਦਾ। ਸਾਡੇ ਪਿੰਡ ਦਾ ਵੀ ਬਹੁਤ ਬੁਰਾ ਹਾਲ ਆ, ਸਾਡੇ ਏਰੀਏ 'ਚ ਹੀ ਬਹੁਤ ਬੁਰਾ ਹਾਲ ਆ ਜੀ, ਆਸੇ ਪਾਸੇ ਸਾਰੇ ਹੀ ਕਿਤੇ ਮਿਲਦੇ ਆ। ਜੇ ਕੋਈ ਸਾਡੇ ਪਿੰਡ ਕਹਿੰਦਾ ਇਹ ਜੱਸੋਂ ਲਿਆਉਂਦੇ ਆ ਜੀ, ਕੋਈ ਇੱਥੇ ਪੁਲਿਸ ਆਉਂਦੀ ਆ, ਜੱਸੀ ਵਾਲੇ ਕਹਿੰਦੇ ਜੀ ਇਹ ਸ- ਗੁਰੂ ਕੋਲ ਲਿਆਉਂਦੇ ਆ। ਹੈ ਤਾਂ ਸਾਰਾ ਸੰਗਤ ਥਾਣਾ ਜੀ, ਉਹਨਾਂ ਨੂੰ ਚਾਹੀਦਾ ਸਾਰਾ ਉਹਨਾਂ ਦੇ ਅੰਡਰ ਹੀ ਆਉਂਦਾ, ਰੋਕ ਤਾਂ ਹੀ ਸਕਦੇ ਆ, ਪਰ ਬਸ ਇੱਕ ਦੂਜੇ ਤੇ ਬਲੇਮ ਲਾ ਰਹੇ ਆ ਜੀ, ਕੋਈ ਐਕਸ਼ਨ ਕੋਈ ਨਹੀਂ ਲੈ ਰਿਹਾ।
ਸੋ ਇੱਕ ਜਿਹੜੀ ਗੱਲ ਸਭ ਤੋਂ ਵੱਡੀ ਉੱਭਰ ਕੇ ਆਈ ਹੈ, ਬਾਈ ਜੀ ਹੋਰਾਂ ਨੇ ਦੱਸਿਆ, ਵੈਸੇ ਮੇਰੇ ਕੋਲੇ ਵੀ ਕਾਫੀ ਨੌਲੇਜ ਹੈਗੀ ਹੈ ਇਸ ਚੀਜ਼ ਦੀ ਕਿ ਐਚ ਆਈ we positive, ਜਿਹੜੇ ਏਡਸ ਕਹਿ ਦਿੰਦੇ ਆ, ਉਹਦੇ ਨਾਲ ਬਹੁਤ ਜ਼ਿਆਦਾ ਬੱਚੇ ਜਿਹੜੇ ਨੇ ਗ੍ਰਸਤ ਨੇ, ਪਰ ਪਤਾ ਨਹੀਂ ਕਿਉਂ ਕਿ ਕਾਨੂੰਨੀ ਕੋਈ ਗੱਲਬਾਤ ਹੈ, ਉਹਦਾ ਡੇਟਾ ਜਿਹੜਾ ਉਜਾਗਰ ਨਹੀਂ ਕੀਤਾ ਜਾਂਦਾ। ਕੋਟਕਪੂਰਾ ਰੋਡ ਦੇ ਉੱਤੇ ਇੱਕ ਪਿੰਡ ਹੈ ਜੀ, ਬਹੁਤ ਬੱਚੇ ਨੇ ਸਤਾਰਾਂ ਸਤਾਰਾਂ ਸਾਲ ਦੇ ਵੀ ਐਚ ਆਈ we positive ਨੇ। ਹੁਣ ਗੱਲ ਸਪਸ਼ਟ ਹੈ ਕਿ ਇਹ ਸਰਿੰਜਾਂ ਬੈਨ ਨੇ, ਜਿਹੜੇ ਟੀਕੇ ਆ ਜਿਹਦੇ ਚ ਭਰਦੇ ਆ, ਖਾਲੀ ਜਿਹੜੀਆਂ ਸਰਿੰਜਾਂ ਉਹ ਮਿਲ ਨਹੀਂ ਸਕਦੀਆਂ, ਉਹਦੀ ਓਪਨ ਮਾਰਕੀਟ ਦੇ ਵਿੱਚ ਸੇਲ ਬੈਨ ਹੈ। ਹੁਣ ਇਹ ਕਿੱਥੋਂ ਆ ਰਹੀਆਂ? ਹੁਣ ਗੱਲ ਇਹ ਹੈ ਵੀ ਸੂਈ ਇੱਕੋ ਹੈ, ਵਾਰ-ਵਾਰ ਲਾ ਰਹੇ ਨੇ। ਨਲਾਂ ਦੇ ਵਿੱਚ, ਮੈਂ ਹੈਰਾਨੀ ਦੀ ਗੱਲ ਹੈ, ਵੀਡੀਓ ਤੁਹਾਨੂੰ ਪਿੱਛੇ ਜੇ ਪਾਈ ਸੀ ਮੈਂ, ਨਲਾਂ ਦੇ ਵਿੱਚ ਟੀਕੇ ਲਾਉਂਦਿਆਂ ਦੀ। ਸੋ ਬੱਚੇ ਬੰਨ ਰੱਖੇ ਨੇ ਪਰਿਵਾਰਕ। ਬਜ਼ੁਰਗ ਦਿਖਾਓ ਸਾਰਿਆਂ ਨੂੰ ਜੀ, ਆ ਇੱਕ ਪਿੰਡ ਦੇ ਬਜ਼ੁਰਗ ਆਏ ਨੇ ਇੱਥੇ, ਇਹਨਾਂ ਨੂੰ ਅੱਗੇ ਕੋਈ ਪੀੜ੍ਹੀ ਨਜ਼ਰ ਨਹੀਂ ਆ ਰਹੀ ਵੀ ਇਹ ਕਹਿੰਦੇ ਵੀ ਜੀ ਸਾਡੇ ਜਿਹੜੇ ਜਿਨ੍ਹਾਂ ਨੇ ਸਾਨੂੰ ਮੋਢਿਆਂ ਤੇ ਚੱਕਣਾ ਸੀ ਨਾ, ਅਸੀਂ ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਸਿਵਿਆਂ 'ਚ ਪਹੁੰਚਾ ਰਹੇ ਹਾਂ। ਚਿੰਤਾ ਇਹ ਰਹਿ ਗਈ, ਕਹਿੰਦੇ ਵੀ ਉਹ ਤਾਂ ਗਏ, ਸਾਨੂੰ ਮੋਢਿਆਂ ਤੇ ਲੈ ਕੇ ਕੌਣ ਜਾਊਗਾ? ਇਹ ਇੱਕ ਬਹੁਤ ਵੱਡਾ ਜਿਹੜਾ ਇਹਨਾਂ ਦੀ, ਮੈਂ ਕਹਾਂ ਕਿ ਆਪਣੇ ਆਪ ਦੇ ਵਿੱਚ ਇਹਨਾਂ ਨੂੰ ਇਹ ਝੋਰਾ ਖਾ ਰਿਹਾ।
ਵੀ ਜਿਨ੍ਹਾਂ ਨੇ ਇਹਨਾਂ ਨੂੰ ਸਾਂਭਣਾ ਸੀ, ਉਲਟਾ ਇਹ ਉਹਨਾਂ ਨੂੰ ਸਾਂਭ ਰਹੇ ਨੇ। ਭੈਣ ਜੀ ਨੇ, ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਆਏ ਆ ਵੀਰੇ, ਜਿਹੜਾ ਹੁਣ ਅੱਜ ਦਾ, ਜਿਵੇਂ ਹੁਣ ਅੱਜ ਦਾ ਟਾਈਮ ਹੈ, ਸਾਰਾ ਸਾਡੇ ਪਿੰਡ ਦੇ ਵਿੱਚ ਤਾਂ ਬੁਰਾ ਹਾਲ ਹੈ। ਜੇ ਅੱਜ ਉਹ ਵਿਚਾਰੀ ਭੈਣ ਹੁੰਦੀ ਨਾ ਜਿਹਦੇ ਦੋ ਮੁੰਡੇ ਸੀ, ਤੇ ਅੱਜ ਉਹਦੇ ਦੋਨੇ ਦੇ ਦੋ ਕਿੱਥੇ ਤਾਂ ਜਵਾਨਾਂ ਨੇ ਉਹਨਾਂ ਉਹਨਾਂ ਨੂੰ ਚੱਕਣਾ ਸੀ, ਹਨਾ। ਮਾਂ ਪਿਓ ਦੀ ਮਹਿੰਗੀ ਚੱਕਦੇ ਨੇ ਪੁੱਤ, ਕਿੱਥੇ ਉਹਨਾਂ ਨੇ ਸ਼ਮਸ਼ਾਨ ਘਾਟ ਤੱਕ ਉਹ ਛੱਡ ਕੇ ਆਏ, ਛੱਡ ਕੇ ਆਏ ਨਾ। ਐਦੂ ਦੁਰਦ ਦੁਰਦਸ਼ਾ ਸਾਡੇ ਪਿੰਡ ਦੀ ਕੋਈ ਵੱਡੀ ਗੱਲ ਐਦੂ ਜ਼ਿਆਦੇ ਹੋ ਨਹੀਂ ਸਕਦੀ ਹੈਂ। ਤਾਂ ਫਿਰ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਗੱਲ ਹੈ। ਅਸੀਂ ਅੱਗੇ ਤੋਂ ਐਂ ਕਹਿੰਦੇ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਤਾਂ ਆਪਣੇ ਸਹੀ ਹੋਵੇ, ਜੇ ਕੋਈ ਸੁਣਨ ਵਾਲਾ ਹੋਵੇ ਸਾਡੀ ਫਰਿਆਦ। ਜਮਾ ਅੱਕੇ ਪਏ ਆ, ਬੁਰਾ ਹਾਲ ਹੈ। ਉਹਨਾਂ ਮਾਵਾਂ ਨੂੰ ਦੇਖਣਾ ਹੋਵੇ ਜਿਨ੍ਹਾਂ ਦੇ ਘਰ ਵਿਹਲੇ ਹੋਵੇ। ਬਸ ਇੰਨੀ ਮੇਰੀ ਰਿਕੁਐਸਟ ਹੈ।
ਬਿਲਕੁਲ ਜੀ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹਨੂੰ ਚਾਹ ਪਕੌੜਿਆਂ ਤੱਕ ਸੀਮਿਤ ਨਾ ਰੱਖਿਆ ਜਾਵੇ। ਵੱਡੇ ਵੱਡੇ ਸੈਮੀਨਾਰਾਂ ਦੀ ਲੋੜ ਨਹੀਂ ਹੈ, ਲੋੜ ਹੈ ਇਹਨਾਂ ਪਿੰਡਾਂ ਦੇ ਵਿੱਚ ਆਉਣ ਦੀ। ਇਹ ਜਿਹੜੇ ਹੈ ਜੀ ਆਡੀਟੋਰੀਅਮਸ ਦੇ ਵਿੱਚ ਤੁਸੀਂ ਪੁਲਿਸ ਨੂੰ ਸੈਮੀਨਾਰ ਦੱਸੋ ਵੀ ਪੁਲਿਸ ਨੂੰ ਇਹ ਦੱਸੋ ਵੀ ਨਸ਼ਾ ਕਿਵੇਂ ਰੋਕਣਾ। ਕੀ ਪੁਲਿਸ ਕੋਲੇ ਪਾਵਰ ਨਹੀਂ ਹੈ ਜਾਂ ਪੁਲਿਸ ਨੂੰ ਟ੍ਰੇਨਿੰਗ ਨਹੀਂ ਹੈ, ਜਾਂ ਫਿਰ ਇਹ ਕਹਿ ਲਈਏ ਕਿ ਪੁਲਿਸ ਨੂੰ ਕੰਮ ਨਾ ਕਰਨ ਦੀ ਬਜਾਏ ਜਿਹੜੀਆਂ ਰੀਲਾਂ ਬਣਾ ਕੇ ਪਾ ਦਿਓ, ਪੁਲਿਸ ਤੋਂ ਹੋਰ ਕੰਮ ਕਰਵਾ ਦਿਓ, ਅਸਲੀਅਤ ਤੋਂ ਦੂਰ ਰੱਖੋ। ਤੁਸੀਂ ਕੀ ਕਹਿੰਦੇ ਹੋ ਜੀ, ਪਿੰਡ ਦੇ ਵਿੱਚ ਅਸਲੀਅਤ ਨੂੰ ਦੂਰ ਕਿਉਂ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਮੇਰਾ ਨਾਮ ਹਰਚਰਨ ਸਿੰਘ, ਪਿੰਡ ਬਾਂਡੀ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ। ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਹੈ। ਨਸ਼ਾ ਕਈ ਸਾਲਾਂ ਤੋਂ ਚੱਲ ਰਿਹਾ ਇਸ ਪਿੰਡ ਵਿੱਚ। ਲੋਕ ਕਿਹੜੇ ਮੋਹਤਬਰ ਬੰਦੇ ਆ ਨਾ, ਉਹ ਬੰਦੇ ਇਹ ਗੱਲ ਕਹਿੰਦੇ ਸਾਡਾ ਪਿੰਡ ਜ਼ੀਰੋ ਲੈਵਲ ਤੇ ਹੋ ਗਿਆ ਜੀ, ਨਸ਼ਾ ਛੱਡਿਆ ਗਿਆ ਜੀ। ਸਿਰਫ ਇਹ ਪੁਲਿਸ ਆਪਦੇ ਮਾਰੀ ਲੁਕਾਉਂਦੀ ਹੈ ਵੀ ਸਾਡੀ ਤਾਰਤਾ ਪੁੱਤੋਂ ਨਾ ਹੋਵੇ, ਸਾਰਾ ਗੱਲ ਇਹ ਚੱਲਦੀ ਹੈ। ਕੋਈ ਗੱਲ ਨਹੀਂ, ਨਸ਼ਾ ਸਾਡੇ ਪਿੰਡ 'ਚ ਹੁਣ ਚੈੱਕ ਕੀਤਾ ਜਾਵੇ, ਬਹੁਤ ਜ਼ਿਆਦਾ ਨਸ਼ਾ ਚੱਲਦਾ। ਕਿੰਨੇ ਮੁੰਡੇ ਮਰ ਗਏ ਹੁਣੇ ਪੰਜ ਛੇ ਮਹੀਨੇ, ਇੱਕ ਮਹੀਨੇ ਛੇ ਮੁੰਡੇ ਮਰ ਗਏ। ਕਿਉਂ ਮਰ ਗਏ? ਕੋਈ ਮੁੰਡਾ ਵਿਆਹਿਆ ਨਹੀਂ ਸੀ, ਸਾਰੇ ਅਨਪੜ੍ਹ ਬਣੇ ਆ, ਸਾਰੇ ਪੜ੍ਹੇ ਅਨਪੜ੍ਹ ਬੰਦੇ ਸੀ, ਸਾਰੇ ਇਹ ਕੰਮ ਕਰਨ ਵਾਲੇ ਬੰਦੇ ਸੀ। ਸਾਰੇ ਬੰਦੇ ਨਸ਼ਾ ਨਾਲ ਮਰ ਗਏ, ਟੀਕਿਆਂ ਨਾਲ ਮਰ ਗਏ। ਨਸ਼ਾ ਪਤਾ ਨਹੀਂ ਕਿੱਥੋਂ ਆਉਂਦਾ, ਕਿੱਥੋਂ ਨਹੀਂ, ਕੌਣ ਦਿੰਦਾ, ਕੌਣ ਨਹੀਂ, ਸਭ ਨਸ਼ਾ ਨਾਲ ਮਰ ਗਏ। ਬੁਰਾ ਹਾਲ ਹੈ ਪਿੰਡ ਦਾ ਜੀ। ਜੇ ਕੰਮ ਨਾ ਰਿਹਾ ਤਾਂ ਕੋਈ ਕੰਮ ਵਾਲਾ ਨਹੀਂ ਰਹਿਣਾ, ਕੋਈ ਕਾਸੇ ਵਾਲਾ ਨਹੀਂ ਰਹਿਣਾ। ਪਿੰਡ ਦਾ ਬੁਰਾ ਹਾਲ ਹੈ, ਕੋਈ ਬਰਾਤ ਨਹੀਂ ਚੜ੍ਹਨੀ ਇਹ ਤੋਂ ਪੰਜ ਚਾਰ ਸਾਲਾਂ ਬਾਅਦ। ਬਹੁਤ ਬੁਰਾ ਹਾਲ ਹੈ। ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਨਸ਼ਾ ਰੋਕਿਆ ਜਾਵੇ।
ਇਹ ਰੁਕੂ ਕਿਵੇਂ ਜੀ? ਇੱਕ ਚੀਜ਼ ਦੱਸੋ, ਚਲੋ ਆਪਾਂ ਬੈਠੇ ਆ ਸਾਰੇ ਪਿੰਡ ਦੇ ਆ, ਆਪਾਂ ਕਹਿੰਦੇ ਵੀ ਆਪਾਂ ਹੀ ਸਲਾਹ ਦੇ ਦਈਏ ਸਰਕਾਰ ਨੂੰ ਵੀ ਇਹ ਰੁਕੂ ਕਿਵੇਂ?
ਇਹ ਤਾਂ ਸਰਕਾਰ ਦੀ ਕੰਮ ਹੈ ਜੀ, ਸਰਕਾਰ ਫੈਕਟਰੀਆਂ ਤੋਂ ਬੰਦ ਕਰਾਵੇ, ਵੀ ਬਾਹਰੋਂ ਆਉਂਦਾ ਉਹ ਬੰਦ ਕਰਾਵੇ। ਹਾਂ, ਪੋਸਟ ਦੇ ਪੋਸਟ ਸਾਰੀ ਉਮਰ ਦੁਨੀਆ ਨੇ ਖਾਧੀ ਹੈ, ਉਹ ਚਲਾ- ਚਾਲੂ ਕਰ ਦੇਣ। ਇਹ ਤਾਂ ਜਿਹੜਾ ਬਾਹਰੋਂ ਆਉਂਦਾ ਫੈਕਟਰੀਆਂ ਬਣਾਉਂਦੀਆਂ, ਪੁਲਿਸ ਰੋਕਦੀ ਨਹੀਂ। ਅੱਜ ਆਪਾਂ ਬੰਦਾ ਫੜਾ ਦਿੰਦੇ, ਹੱਥੋਂ ਤੋਂ ਪਹਿਲਾਂ ਘਰੇ ਆਜੂ। ਕਿਉਂ ਆਜੂ? ਉਹ ਤੋਂ ਪੈਸੇ ਲੈ ਲੈਂਦੇ।
ਅੱਜ ਆਪਾਂ ਹੁਣੇ ਬੰਦਾ ਚੁਕਾ ਦਿਓ, ਬੰਦਾ ਆਥਣ ਤੋਂ ਪਹਿਲਾਂ ਉਹ ਘਰੇ ਹੋਊਗਾ। ਕਿਉਂ ਘਰੇ ਆਊਗਾ? ਕਿਉਂ ਛੱਡਦੇ ਜੀ ਬੰਦੇ ਨੂੰ? ਬੰਦੇ ਨੂੰ ਜੇਲ੍ਹ ਭੇਜੀ ਜਾਣ, ਦੋ ਭੇਜੋ, ਦਸ ਭੇਜੋ, ਆਪੇ ਵੇਚਣ ਹਟ ਜਾਣਗੇ। ਹੁਣ ਜਿਨ੍ਹਾਂ ਦੇ ਘਰ ਆਇਆ ਉਹ ਵੇਚਣਗੇ। ਇੱਥੇ ਦੱਸੋ ਵੀ ਕਿਹਦਾ ਘਰ ਆਇਆ, ਕੌਣ ਨਹੀਂ ਵੇਚਦਾ? ਕਿੰਨੇ ਮਰਜ਼ੀ ਬੰਦੇ ਫੜੋ, ਪਰ ਸਰਕਾਰ ਕਰਦੀ ਕੁਛ ਨਹੀਂ, ਪੁਲਿਸ ਵਾਲੇ ਨਹੀਂ ਕੁਛ ਕਰਦੇ, ਸਾਰਿਆਂ ਦੀ ਰਲੀ ਭੁਗਤ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਪਿੰਡ ਚੋਂ ਨਸ਼ਾ ਬੰਦ ਕੀਤਾ ਜਾਵੇ, ਸਰਕਾਰ ਇੱਥੇ ਪੂਰਾ ਇੱਥੇ ਪਹਿਰਾ ਦੇਵੇ, ਫਿਰ ਬੰਦ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਜੀ, ਇੱਥੇ ਜਿਹੜੀ ਸਥਿਤੀ ਤੁਸੀਂ ਦੇਖੀ ਪਿੰਡ ਦੇ ਵਿੱਚ, ਜਾਂ ਆ ਆਪਾਂ ਆਹੀ ਧਰਮਸ਼ਾਲਾ ਜਿੱਥੇ ਆਪਾਂ ਇਕੱਠੇ ਹੋਏ ਆ, ਜਿੱਥੇ ਦੋ ਬੱਚੇ ਮਰੇ ਨੇ, ਕੀ ਸਥਿਤੀ ਸੀ ਜੀ?
ਜਿਹੜੀ ਸਾਡੇ ਇੱਥੋਂ ਦੇ ਮੌਜੂਦਾ ਹਾਲਾਤ ਆ ਬਹੁਤ ਹੀ ਮਾੜੇ ਆ। ਸਾਡਾ ਆਉਣ ਵਾਲਾ ਭਵਿੱਖ ਬਹੁਤ ਵੱਡੇ ਖਤਰੇ 'ਚ ਹੈ। ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ ਸੀ ਵੀ ਇਸ ਜਿਹੜੇ ਆਉਣ ਵਾਲੇ ਸਮੇਂ ਨੂੰ, ਸਾਡੇ ਆਉਣ ਵਾਲੇ ਭਵਿੱਖ ਨੂੰ ਬਚਾਇਆ ਜਾਵੇ। ਜਿਹੜੇ ਇਸ ਜਹਾਨ ਚੋਂ ਤੁਰ ਗਏ, ਘਰ ਨੂੰ ਜਿੰਦਰੇ ਲਾ ਗਏ। ਇੱਕ ਘਰ ਦੇ ਦੋ ਬੇਟੇ ਸੀ, ਜਿਹੜਾ ਪਰਸੋਂ ਮਰ ਗਿਆ ਮੁੰਡਾ, ਕੱਲ੍ਹ ਉਹਦਾ ਭੋਗ ਵੀ ਪੈ ਹਟਿਆ। ਬਹੁਤ ਦੁੱਖ ਦੀ ਗੱਲ ਆ, ਸੋਗ ਦੀ ਲਹਿਰ ਆ ਉਦੋਂ ਹੀ ਸਾਡੇ ਪਿੰਡ 'ਚ। ਤੁਸੀਂ ਸਵਾਲ ਉਠਾਇਆ ਸੀ ਵੀ ਇਹ ਹਟੂ ਕਿਵੇਂ? ਹਟਣ ਦਾ ਤਾਂ ਜਿਹੜਾ ਆਪਾਂ ਨੁਮਾਇੰਦਗੀ ਕਰਦੇ ਹਾਂ, ਜਿਹੜਾ ਸਾਡੀ ਯੂਨੀਅਨ ਦੇ ਪ੍ਰਧਾਨ ਵੀ ਹੈ, ਉਹ ਵੀ ਇਹ ਕੱਲ੍ਹ ਗੱਲ ਇੱਥੇ ਇਕੱਠ ਹੋਇਆ ਸੀ, ਉਹ ਵੀ ਇੱਥੇ ਕਹਿ ਗਏ ਵੀ ਜੀ ਇੱਥੇ ਸਾਡੇ ਪਿੰਡ 'ਚ ਨਸ਼ਾ ਹੈ ਨਹੀਂ। ਅਸੀਂ ਤਾਂ ਕਹਿਣਾ ਬਹੁਤ ਹੀ ਸ਼ਰਮ ਦੀ ਗੱਲ ਹੈ ਵੀ ਇੱਕ ਜੁਰਮ ਨੂੰ ਲੁਕਾਉਣਾ ਕਿਉਂ? ਬੱਚੇ ਤਾਂ ਕਿਸੇ ਦੇ ਵੀ ਆ ਸਕਦੇ ਆ, ਅੱਜ ਗਰੀਬਾਂ ਦੇ ਆ, ਸਭ ਦੇ ਆਉਣੇ ਆ, ਵੱਡੇ ਦੇ ਛੋਟੇ ਦੇ ਇਸ ਚਪੇਟ 'ਚ ਆਉਣੇ ਆ। ਅਸੀਂ ਤਾਂ ਅਮੀਰ ਗਰੀਬ ਦਾ ਇੱਥੇ ਕੋਈ ਸਵਾਲ ਨਹੀਂ, ਕਿਉਂ ਨਸ਼ੇ ਨੇ ਤਾਂ ਹਰੇਕ ਨੂੰ ਡੱਕਣਾ ਹੀ ਡੱਕਣਾ, ਉਹਦਾ ਤਾਂ ਕੰਮ ਹੈ। ਸਰਕਾਰਾਂ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜਿਹੜੇ ਇੱਥੇ ਸਾਡੇ ਨੁਮਾਇੰਦਗੀ ਕਰਦੇ ਆ, ਨਸ਼ਾ ਛਡਾਊ ਕਮੇਟੀਆਂ ਦੇ ਮੈਂਬਰ ਹੈ, ਕੋਆਰਡੀਨੇਟਰ ਆਏ ਹੈ, ਉਹ ਬੰਦੇ ਵੀ ਇੱਥੇ ਕਹਿੰਦੇ ਆ ਜੀ ਸਾਡਾ ਤਾਂ ਜਿਹੜਾ ਬਾਂਡੀ ਪਿੰਡ ਆ ਜਾਂ ਸਾਡੇ ਆਂਢ ਗੁਆਂਢ ਦੇ ਪਿੰਡ ਆ ਵੀ ਜ਼ੀਰੋ ਤੇ ਚੱਲ ਰਹੇ ਆ, ਉੱਥੇ ਕੋਈ ਵੀ ਨਸ਼ਾ ਨਹੀਂ। ਪਤਾ ਨਹੀਂ ਕਿਉਂ ਕਿਉਂ ਕਹਿੰਦੇ ਆ ਉਹ। ਐਡਾ ਵੱਡਾ ਜੁਰਮ ਤੇ ਐਡਾ ਵੱਡਾ ਝੂਠ ਬੋਲਣਾ, ਐਡੀ ਵੱਡੀ ਸ਼ਰਮ, ਐਡੀ ਵੱਡੀ ਗੱਲ ਹੋ ਨਹੀਂ ਸਕਦੀ। ਅਸੀਂ ਸਾਰਾ ਪਿੰਡ ਗਵਾਹ ਬੈਠੇ। ਤੁਸੀਂ ਇਕੱਲੇ ਇਕੱਲੇ ਘਰ ਦੀ ਵੀ ਤੁਸੀਂ, ਚਾਹੇ ਭੈਣਾਂ ਹੈ ਸਾਡੀਆਂ ਗੁੱਡੀਆਂ, ਚਾਹੇ ਮਾਵਾਂ ਬੈਠੀਆਂ, ਸਾਡੇ ਬਜ਼ੁਰਗ ਬੈਠੇ, ਉਹਨਾਂ ਤੋਂ ਵੀ ਇਸ ਗੱਲ ਦੇ ਗਵਾਹ ਵੀ ਤੁਸੀਂ ਦੱਸੋ ਵੀ ਤੁਹਾਡੇ ਪਿੰਡ ਦੇ ਅੱਜ ਦੇ ਹਾਲਾਤ ਕੀ ਨੇ। ਸਾਨੂੰ ਇਸ ਦੀ ਬਹੁਤ ਚਿੰਤਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਆ ਵੀ ਬੰਦੇ ਜਿਹਨੇ ਇੱਥੇ ਨੁਮਾਇੰਦਗੀ ਕਰਦੇ ਆ, ਉਹਨਾਂ ਤੋਂ ਇਹ ਵਧੀਆ ਕੰਮ ਹੋਇਆ ਨਹੀਂ। ਕੱਲ੍ਹ ਵੀ ਉਹਨਾਂ ਨੇ ਬੂਰੀ ਪੰਚਾਇਤ ਸੀ, ਉਹ ਹੋਰ ਪਾਸੇ ਲੈ ਗਏ ਇਸ ਨੂੰ। ਅਸੀਂ ਆਵਾਜ਼ ਉਠਾਈ ਸੀ ਪਰਸੋਂ ਚੌਥੇ ਵੀ, ਕਹਿੰਦੇ ਜੀ ਇਹ ਤਾਂ ਹੋਰ ਗੱਲ ਹੈ ਜੀ। ਸਾਨੂੰ ਇਹ ਤਾਂ ਦੱਸੋ ਵੀ ਹੈ ਕੀ ਗੱਲ ਆ। ਉਹ ਗੱਲਾਂ ਕਿ ਇਹ ਮੌਤ ਤੋਂ ਵੱਡਾ ਕੋਈ ਕੰਮ ਹੈ? ਜਿਹੜਾ ਮਰ ਗਿਆ ਉਹ ਕੀ ਉਹ ਵਾਪਸ ਲਿਆਂਦਾ ਜਾ ਸਕਦਾ? ਦੱਸੋ ਕਿੰਨੇ ਰੁਪਈਆਂ 'ਚ ਉਹ ਆਊਗਾ, ਉਹ ਦੱਸੋ ਕਿੰਨੇ 'ਚ ਆਪਾਂ ਲਿਆਉਣੇ ਆ, ਪਰ ਨਹੀਂ ਆ ਸਕਦਾ। ਪਤਾ ਉਹਨੂੰ ਆ, ਦੁੱਖ ਉਹਨੂੰ ਆ ਜਿਨ੍ਹਾਂ ਦੇ ਮਰ ਗਏ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਪੱਤਰਕਾਰ ਸਾਹਿਬ ਵੀ ਤੁਸੀਂ ਪ੍ਰਸ਼ਾਸਨ ਤੇ ਕਿ ਸਾਡੀ ਜਿਹੜੀ ਆਵਾਜ਼ ਆ ਸਾਡੇ ਪਿੰਡ ਦੀ, ਉਹ ਉੱਥੇ ਜ਼ਰੂਰ ਪਹੁੰਚਾਓ
ਜੀ। ਕੁਝ ਹੋਰ ਸੱਜਣ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਸਰਦਾਰ ਜਗਨੰਦਨ ਸਿੰਘ ਜੀ, ਜਿਹੜੀਆਂ ਪਿੰਡ ਦੇ ਵਿੱਚ ਸਥਿਤੀਆਂ, ਚਲੋ ਆਪਾਂ ਸਿਆਸਤ ਤੋਂ ਉੱਠ ਲਈਏ, ਪੜ੍ਹੇ ਲਿਖੇ ਹੋ, ਪਿੰਡ ਦੇ ਵਿੱਚ ਤੁਹਾਡਾ ਸਹਿਚਾਰ ਵੀ ਹੈ, ਇਹ ਹੱਲ ਕੀ ਲੱਗਦਾ ਕਿ ਪਿੰਡ ਦੇ ਵਿੱਚ ਉਸੇ ਤਰ੍ਹਾਂ ਕੋਈ ਨਾਕੇ ਲੱਗਣ ਜਾਂ ਕੀ ਲੱਗੇ ਜਿਹੜਾ ਹੈਗਾ, ਜਾਂ ਜਿਹੜੇ ਵੇਚਦੇ ਨੇ ਉਹਨਾਂ ਨੂੰ ਸਮਝਾਇਆ ਜਾਵੇ, ਜਾਂ ਕੀ ਉਹਨਾਂ ਦੀ ਸ਼ਹਿ ਹੈ ਜਿਹੜੀ ਉਹ ਤੋੜੀ ਜਾਵੇ?
ਗੱਲ ਇਹ ਹੈ ਜੀ, ਇਹਦਾ ਕੋਈ ਅਲਟਰਨੇਟਿਵ ਗੌਰਮੈਂਟਾਂ ਨੂੰ ਲੱਭਣਾ ਚਾਹੀਦਾ ਹੈ ਵੀ ਕੀ ਇਹਦਾ ਹੱਲ ਹੋ ਸਕਦਾ ਹੈ। ਕੋਈ ਕਮੇਟੀਆਂ ਬਣਾਉਣ ਨਾਲ ਜਾਂ ਹੋਰ ਇਹਨਾਂ ਚੀਜ਼ਾਂ ਨਾਲ ਹੀ ਹੱਲ ਹੋ ਸਕਦਾ ਇਹਨਾਂ ਦਾ। ਸਖਤੀ ਨਾਲ ਪੇਸ਼ ਆਉਣ ਫਿਰ ਹੋ ਸਕਦਾ ਹੈ। ਜਿਹੜੇ ਕੋਈ ਲਿਆਉਂਦੇ ਆ, ਵੇਚਦੇ ਆ, ਉਹਨਾਂ ਨੂੰ ਪਕੜ ਕੇ ਅੰਦਰ ਸਿੱਟਿਆ ਜਾਵੇ, ਸਖਤ ਬੈਨ ਹੋਵੇ, ਇਹੀ ਹੈ ਜੀ, ਹੋਰ ਕੁਛ ਨਹੀਂ ਇਹਦਾ ਹੱਲ ਹੋ ਸਕਦਾ।
ਚਲੋ ਫੱਟੇ ਤੇ ਬੈਠੇ ਨੇ, ਮੈਂ ਧੰਨਵਾਦ ਜੀ। ਫੱਟੇ ਤੇ ਬੈਠੇ, ਹਾਂ- ਹਾਂਜੀ ਦੱਸੋ ਜੀ।
ਮੇਰੀ ਬੇਨਤੀ ਹੋਈ, ਐਸੇ ਧਰਮਸ਼ਾਲਾ ਜਾ ਕੇ ਲਾਉਂਦੇ ਆ ਚਿੱਟਾ, ਉਹ ਨਸ਼ੇ ਕਰਦੇ ਆ, ਇਹਨੂੰ ਗੇਟ ਲੱਗਾ ਹੋਣਾ ਚਾਹੀਦਾ ਜੀ।
ਹੂੰ।
ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇਸ ਥਾਂ ਤੇ ਬਹਿ ਕੇ ਸੇ ਲੁੱਕ ਕੇ ਲਾਉਂਦੇ ਇੱਥੇ, ਗੇਟ ਲਾ ਕੇ ਆਪੇ ਵੜਨਾ ਤੇ ਬੰਦ।
ਚਲੋ ਉਹ ਤਾਂ ਟੱਪਣ ਵਾਲੇ ਤਾਂ ਕੰਧਾਂ ਵੀ ਟੱਪ ਜਾਣਗੇ, ਮਸਲਾ ਤਾਂ ਵੱਡੇ ਗੇਟ ਲੱਗਣ ਦਾ ਹੈ ਜੀ। ਆਓ ਆਪਾਂ ਉੱਧਰ ਚੱਲਦੇ ਹਾਂ, ਬਜ਼ੁਰਗ ਬੈਠੇ ਨੇ ਜਿਹੜੇ ਮਤਲਬ ਕਿ ਇਸ ਗੱਲ ਤੇ ਨੇ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਦੇ ਵਿੱਚ ਨੌਜਵਾਨੀ ਖਤਮ ਹੁੰਦੀ ਜਾ ਰਹੀ ਹੈ, ਜਿਨ੍ਹਾਂ ਨੂੰ ਤੁਸੀਂ ਸੰਭਾਲਣਾ ਸੀ, ਜ- ਜਿਨ੍ਹਾਂ ਨੇ ਤੁਹਾਨੂੰ ਸੰਭਾਲਣਾ ਸੀ, ਉਹ ਤੁਸੀਂ ਸੰਭਾਲ ਰਹੇ ਹੋ। ਬਜ਼ੁਰਗੋ, ਕੀ ਕਹੋਗੇ?
ਇਹਦੇ ਵਿੱਚ ਹਾਲ ਬਹੁਤ ਮਾੜੇ ਆ। ਆ ਛੇ ਮਹੀਨਿਆਂ 'ਚ ਪੰਜਾਹ ਮੁੰਡੇ ਮਰ ਗਏ ਛੇ ਮਹੀਨਿਆਂ 'ਚ, ਤੇ ਬੁਰਾ ਹਾਲ ਹੈ, ਨਸ਼ੇ ਦਾ ਬੁਰਾ ਹਾਲ ਹੈ। ਨਸ਼ੇ ਦੇ ਕਾਰਨ ਹੀ ਮਰੀ ਜਾਂਦੇ ਆ। ਹੋਰ ਕੋਈ ਘਰ ਵਾਲੇ ਵੀ ਗੱਲ ਕਹਿ ਦਿੰਦੇ ਆ, ਜਦੋਂ ਉਹਦਾ ਤਾਂ ਮਰ ਗਿਆ, ਉਹ ਕਹਿੰਦੇ ਆ ਵੀ ਸਾਡਾ ਤੂੰ ਹੀ ਮਰ ਗਿਆ, ਕੋਈ ਨਸ਼ੇ ਨਾਲ ਨਹੀਂ ਮਰਿਆ। ਆਹ ਗੱਲ ਹੈ ਜੀ।
ਤੁਸੀਂ ਕੀ ਕਹੋਗੇ ਜੀ?
ਬਸ ਇਹੀ ਕੁਛ ਸਾਡਾ ਜੀ, ਬਸ ਹੋਰ ਵੀ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ।
ਹਾਂ, ਸੋ ਹਰ ਕੋਈ ਕਹਿੰਦਾ ਜੀ ਹੱਲ। ਹਾਂਜੀ ਹਾਂਜੀ।
ਮੇਰਾ ਜੀ ਮੁੰਡਾ ਮੈਨੂੰ ਘਰੋਂ ਕੱਢਦਾ ਕੁੱਟ ਮਾਰ ਕੇ ਨਸ਼ੇ ਕਰ। ਜੇ ਉਹ ਨਸ਼ੇ ਕਰਦੇ ਆ ਤਾਂ ਸਾਡੀ ਬੁਰੀ ਹਾਲਤ, ਸਾਡਾ ਕੋਈ ਕੋਈ ਹਾਲ ਅਸੀਂ ਤਾਂ ਮਰ ਜੀ, ਇੱਕ ਇੱਕ ਦੁੱਖ ਆਊਗਾ ਤਾਂ ਵੀ ਮਰ ਗਿਆ। ਅਸੀਂ ਲੋਕਾਂ ਦੇ ਘਰੇ ਰਾਤਾਂ ਕੱਢਦੇ ਹਾਂ। ਕੋਈ ਸਰਕਾਰਾਂ ਸਰਕੂਰਾਂ ਨਹੀਂ ਇੱਥੇ। ਇਹ ਸਭ ਕੁਝ ਸਰਕਾਰਾਂ ਹੀ ਕਰਾਉਂਦੀਆਂ ਜਿੰਨਾ ਕਰਾਉਣਾ। ਨੌਜਵਾਨ ਮੁੰਡੇ ਮਰੀ ਜਾਂਦੇ ਆ, ਮਾਂ ਪਿਓ ਦੁਖੀ ਹੋਈ ਜਾਂਦੇ ਆ, ਬੁਢੇਪੇ ਕਿਵੇਂ ਨਿਕਲਣਗੇ ਸਾਡੇ? ਕੋਈ ਹਾਲ ਨਹੀਂ। ਹੁਣ ਅਸੀਂ ਲੋਕਾਂ ਦੇ ਘਰੇ ਰਾਤਾਂ ਕੱਢਦੇ ਹਾਂ ਰਾਤ ਨੂੰ, ਦਾਰੂ ਪੀ ਕੇ ਰਾਤ ਨੂੰ ਘਰੋਂ ਕੱਢ ਦਿੰਦਾ ਸਾਨੂੰ ਕੁੱਟ ਕੇ। ਗੋਲੀਆਂ ਖਾ ਲੈਂਦੇ ਆ ਜੀ। ਦੱਸੋ ਫਿਰ ਸਾਡਾ ਕੀ ਹਾਲ ਹੋਊ?
ਤੁਹਾਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਦਾ ਉਹ?
ਕੋਈ ਪਤਾ ਨਹੀਂ, ਤੜਕੇ ਪੁੱਛ ਲੂ, ਆਖਾਂ ਮੈਂ ਤਾਂ ਕੁਛ ਆਖਿਆ ਨਹੀਂ। ਅਮਾਨ ਸਾਹਿਬ ਕੋਲੇ ਸੱਦਿਆ ਸੀਗਾ ਤਾਂ ਮੈਂ ਤਾਂ ਕੁਛ ਆਖਿਆ ਨਹੀਂ। ਦੱਸੋ ਜੀ ਹੁਣ ਕਿਹਦਾ ਕੀ ਹਾਲ।
ਅਸੀਂ ਘਰੇ ਵੀ ਰਾਤ ਕੱਟ ਸਕਦੇ ਆਪਦੇ, ਸਾਡਾ ਆਪਦਾ ਘਰ ਬਣਾਇਆ, ਇਹਦੇ ਉੱਤੇ ਦਾ ਫਿਰ ਕੋਈ ਹੈ ਨਹੀਂ।
ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ, ਦੁੱਖ ਇੱਕੋ ਦਾ ਹੈ। ਸੋ ਸਾਰਾ ਰੋਗ ਜਿਹੜਾ ਜਿੰਨਿਆਂ ਨਾਲ ਵੀ ਗੱਲ ਕੀਤੀ ਹੈ, ਰੋਗ ਇੱਕੋ ਹੀ ਹੈ ਸਾਰਿਆਂ ਦਾ। ਹੁਣ ਮਸਲਾ ਕੀ ਹੈ, ਸਰਕਾਰਾਂ ਭਾਵੇਂ ਇਹ ਨੇ ਜਾਂ ਸਰਕਾਰਾਂ ਪਹਿਲੀਆਂ ਦੇ ਨੇ, ਇਹ ਬਣੀ ਪੁਰਾਣਿਆਂ ਨੂੰ ਨਿੰਦ ਕੇ ਬਣੀ, ਇਹਨਾਂ ਨੂੰ ਨਿੰਦ ਕੇ ਅੱਗੇ ਬਣ ਜਾਣਗੀਆਂ। Punjab ਜਿਹੜਾ ਹੈ ਤਬਾਹ ਹੋ ਰਿਹਾ, Punjab ਦੀ ਨੌਜਵਾਨੀ ਤਬਾਹ ਹੋ ਰਹੀ ਹੈ। ਸਹੀ ਮਾਇਨਿਆਂ 'ਚ ਇਹ ਬਜ਼ੁਰਗ ਜਿਹੜੇ ਨੇ ਬੈਠੇ ਨੇ, ਇਹਨਾਂ ਨੂੰ ਸਾਂਭਣ ਵਾਲਾ ਕੌਣ ਬਚੂਗਾ? ਇਹ ਇੱਕ ਸਾਡੇ ਲਈ ਚਿੰਤਾ ਹੈ। Punjab ਲਈ ਸਭ ਤੋਂ ਵੱਡੀ ਚਿੰਤਾ ਹੈ ਜਿਹੜਾ ਉਹ ਨੌਜਵਾਨੀ ਜਿਹੜੀ ਹੈ ਖਤਮ ਹੋ ਗਈ, ਬਿਲਕੁਲ ਖਤਮ ਹੋ ਗਈ ਨੌਜਵਾਨੀ। ਇਹਦੇ ਉੱਤੇ ਆਪਾਂ ਹੋਰ ਦੱਸੋ ਜੀ ਕੀ। ਹਾਂਜੀ ਮੈਂਬਰ ਸਾਹਿਬ, ਪਿੰਡ ਦੇ ਵਿੱਚ ਚਲੋ ਤੁਸੀਂ ਦੱਸੋ ਵੀ ਕੀ ਸਰਕਾਰ ਤੱਕ ਜਾਂ ਪ੍ਰਸ਼ਾਸਨ ਤੱਕ ਤੁਸੀਂ ਕਹਿ ਕੇ ਆਏ ਹੋ ਵੀ ਭਾਈ ਸਾਡੇ ਪਿੰਡਾਂ ਹਾਲਾਤ?
ਇਹ ਜੀ ਪਹਿਲਾਂ ਤਾਂ ਤੁਸੀਂ ਇੱਥੇ ਗੱਲ ਕਰੀ ਸੀ ਵੀ ਇਹਦਾ ਹੱਲ ਕੀ ਹੋ ਸਕਦਾ। ਜਿਹੜੀ ਜ਼ਿਮੀਂਦਾਰ ਨੂੰ ਕੋਈ ਬੀਜ ਚਾਹੀਦਾ, ਸਪਰੇਅ ਚਾਹੀਦਾ, ਉਹ ਤੇ ਬੈਨ ਹੋ ਸਕਦਾ, ਉਹ ਤਾਂ ਸਾਨੂੰ ਮਿਲਦੀ ਨਹੀਂ, ਤੇ ਨਸ਼ੇ ਤੇ ਕਿਉਂ ਨਹੀਂ ਬੈਨ ਹੋ ਸਕਦਾ? ਇਹਨਾਂ ਨੇ ਬੀਜ ਬੰਦ ਕਰਤੇ, ਸਪਰੇਆਂ ਜਿਹੜੀਆਂ ਕੰਮ ਦੀਆਂ ਸੀ ਉਹ ਬੰਦ ਕਰੀਆਂ, ਉਹਨਾਂ ਤੇ ਬੈਨ ਹੋ ਗਿਆ, ਤੇ ਨਸ਼ੇ ਤੇ ਕਿਉਂ ਨਹੀਂ ਸਰਕਾਰ ਬੈਨ ਕਰ ਸਕਦੀ? ਸਰਕਾਰ ਨੂੰ ਕਾਨੂੰਨ ਚਾਹੀਦੇ ਆ। ਤੁਸੀਂ ਰੇਲਵੇ ਦਾ ਲੋਹਾ ਚੋਰੀ ਕਰਕੇ ਦਿਖਾਓ ਨਾ, ਉਹ ਆਮ ਪਿਆਗਾ, ਉੱਥੇ ਕਾਨੂੰਨ ਸਖਤ ਆ, ਉੱਥੇ ਕਿਉਂ ਨਹੀਂ ਕੋਈ ਚੋਰੀ ਕਰਦਾ? ਇਹ ਕਾਨੂੰਨ ਨਹੀਂ ਬਣਾਉਂਦੀਆਂ ਸਰਕਾਰਾਂ। ਕਾਨੂੰਨ ਹੋਵੇ ਤੁਸੀਂ ਸਿਰ ਦੁਖਦੇ ਦੀ ਗੋਲੀ ਲੈ ਕੇ ਦਿਖਾ ਦਿਓ। ਬੰਦ ਸਭ ਕੁਝ ਹੋ ਸਕਦਾ, ਸਰਕਾਰ ਚਾਹੇ ਤਾਂ ਸੂਈ ਵੀ ਨਹੀਂ ਲੰਘਣ ਦਿੰਦੀ ਹੈ ਜੀ। ਇਹ ਬਾਕੀ ਆ ਜਿਹੜੇ ਵੋਟਾਂ ਦੀ ਸਿਆਸਤ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਪੰਜ ਸਾਲ ਬਣ ਜੂ, ਕੋਈ ਹਾਰ ਜੂ, ਕੋਈ ਜਿੱਤ ਜੂ, ਇਹ ਚ ਕੋਈ ਨਹੀਂ। ਜਿਹਦਾ ਘਰ ਉੱਜੜ ਗਿਆ ਉਹਨੂੰ ਵੋਟਾਂ ਦਾ ਹੀ ਕੀ। ਇੱਥੇ ਹੁਣ ਕੱਲੇ ਕੱਲੇ ਮੁੰਡੇ ਸੀ ਜਿਨ੍ਹਾਂ ਦੇ ਘਰ ਉੱਜੜ ਗਏ, ਮਾਂ ਪਿਓ ਰੁਲਦੇ ਫਿਰਦੇ ਆ। ਇਹ ਤੇ ਨਸ਼ੇ ਤੇ ਕਾਹਦੀ ਸਿਆਸਤ ਹੁੰਦੀ ਆ? ਨਸ਼ਾ ਤਾਂ ਜੇ ਅੱਜ ਮੈਂ ਕਹਿਣਾ ਵੀ ਸਾਡੇ ਪਿੰਡ 'ਚ ਨਸ਼ਾ ਹੈ ਨਹੀਂ, ਕੱਲ ਨੂੰ ਮੇਰਾ ਮੁੰਡਾ ਵੀ ਇਹਦੀ ਭੇਟ ਚੜ ਸਕਦਾ ਹੈਗਾ। ਹੈ ਕਿਉਂ ਨਹੀਂ? ਨਸ਼ਾ ਵਾਧੂ ਹੈ ਜੀ। ਤੁਸੀਂ ਰੋਟੀ ਪਕਾਉਣੀ ਆ ਇੱਕ ਟਾਈਮ, ਤੁਹਾਨੂੰ ਚੱਕੀਆਂ ਤੋਂ ਆਟਾ ਨਹੀਂ ਮਿਲਣਾ, ਨਸ਼ਾ ਤੁਰੇ ਜਾਂਦੇ ਲੈ ਲਿਓ। ਨਸ਼ਾ ਸਾਡੇ ਪਿੰਡ 'ਚ ਬਹੁਤ ਆਮ ਆ। ਪਿਛਲੇ ਹਫ਼ਤੇ 'ਚ ਹੀ ਪੰਜ ਸੱਤ ਮੌਤਾਂ ਤਾਂ ਹੋ ਗਈਆਂ ਨਸ਼ੇ ਨਾਲ ਹੀ ਹੋਈਆਂ, ਜਾਂ ਫਿਰ ਇਹਨਾਂ ਦਾ ਪੋਸਟਮਾਰਟਮ ਕਰਾ ਲੈਣ ਵੀ ਭਾਈ ਇਹਨਾਂ ਨੂੰ ਅਟੈਕ ਹੋਇਆ, ਨਸ਼ੇ ਨਾਲ ਨਹੀਂ ਹੁੰਦੀਆਂ। ਜੇ ਇਹ ਸਾਬਤ ਕਰਨਾ ਚਾਹੁੰਦੇ ਆ ਵੀ ਨਸ਼ਾ ਹੈ ਨਹੀਂ, ਇਹਨਾਂ ਦਾ ਸਬੂਤ ਦੇਣ ਪੋਸਟਮਾਰਟਮ ਕਰਕੇ ਵੀ ਇਹਨਾਂ ਨੂੰ ਤਾਂ ਅਟੈਕ ਹੋਇਆ ਜੀ, ਨਸ਼ੇ ਨਾਲ ਹੋਈਆਂ ਹੀ ਨਹੀਂ। ਹਾਲੀਆਂ ਤਾਂ ਇਹਨਾਂ ਦੇ ਸਰਿੰਜਾਂ ਨਿਕਲੀਆਂ ਜੀ। ਨਸ਼ਾ ਹੈ ਕਿਉਂ ਨਹੀਂ? ਇਹ ਡਰਾਇਆ ਧਮਕਾਇਆ ਜਾਂਦਾ ਜੀ, ਗਰੀਬਾਂ ਤੇ ਦਬਾਅ ਪਾਇਆ ਜਾਂਦਾ। ਇੱਥੇ ਸਾਡੇ ਵਿਹੜੇ 'ਚ ਮੈਨੂੰ ਲੱਗਦਾ ਦੋ ਚਾਰ ਸਾਲਾਂ ਤੋਂ ਕੋਈ ਬਰਾਤ ਹੀ ਨਹੀਂ ਚੜੀ ਹੋਣੀ, ਤੇ ਨਾ ਹੀ ਕੋਈ ਗਾਂਹ ਨੂੰ ਚੜ੍ਹਦੀ ਦੀਂਦੀ ਆ ਵੀ ਕਿਸੇ ਦਾ ਮੁੰਡਾ ਬਚਿਆ ਹੋਵੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਕਾਨੂੰਨ ਸਭ ਕੁਝ ਕਰ ਸਕਦਾ।
ਕਾਲਾ ਗੱਲ ਬਾਈ ਜੀ ਨੇ ਕਹੀ ਹੈ, ਕਾਲੇ ਦੌਰ ਦੇ ਵਿੱਚ ਮਾਝੇ 'ਚ ਕਿਹਾ ਜਾਂਦਾ ਸੀਗਾ ਕਿ ਦੋ ਦਹਾਕੇ ਜੰਨ ਨਹੀਂ ਚੜੀ ਸੀ, ਉੱਥੇ ਤਾਂ ਉਮੀਦ ਬੱਝ ਗਈ, ਉੱਥੇ ਜੰਨਾਂ ਚੜਨ ਲੱਗ ਪਈਆਂ। ਜਿਹੜੀ ਮੈਂਬਰ ਸਾਹਿਬ ਨੇ ਗੱਲ ਕਹੀ ਹੈ ਕਿ ਇੱਥੇ ਤਾਂ ਕਹਿੰਦੇ ਦੋ ਸਾਲ ਹੋ ਗਏ ਜੰਨ ਨਹੀਂ ਚੜੀ ਤੇ ਅੱਗੇ ਉਮੀਦ ਨਹੀਂ ਹੈ, ਕਿਉਂਕਿ ਜਿਨ੍ਹਾਂ ਨੇ ਜੰਮਣੇ ਆ ਉਹ ਤਾਂ ਪਹਿਲਾਂ ਹੀ ਮਰੀ ਜਾਂਦੇ। ਹੁਣ ਹੋਊ ਕੀ? ਸਿਆਸਤ ਛੱਡੋ, ਹੱਲ ਲੱਭੋ, ਵੱਡੇ ਪੱਧਰ ਦੇ ਉੱਤੇ ਕੰਸੈਂਸਸ ਬਣਾਓ, ਗੱਲਾਂ ਨਾਲ ਨਹੀਂ ਸਰਨਾ, Punjab ਬਚਾਉਣਾ ਤਾਂ ਸਾਨੂੰ ਹਕੀਕਤ ਦੇ ਉੱਤੇ ਉਤਰਨਾ ਪਊਗਾ।
ਪਿੰਡ ਬਾਂਡੀ ਦੀ ਇਹ ਦਾਸਤਾਂ ਇਕੱਲੇ ਪਿੰਡ ਬਾਂਡੀ ਦੀ ਨਹੀਂ ਹੈ, ਪਿੰਡ ਹੋਰ ਵੀ ਬਹੁਤ ਨੇ, ਪਰ ਇਸ ਪਿੰਡ ਨੇ ਜਿਗਰਾ ਕੱਢਿਆ ਸੱਚ ਨੂੰ ਸੱਚ ਕਹਿਣ ਦਾ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਨਹੀਂ ਕਈ ਕਹਿ ਦਿੰਦੇ ਆ ਯਾਰ ਪਿੰਡ ਦੀ ਇੱਜ਼ਤ ਰੁਲ ਜੂ, ਪਿੰਡ ਦਾ ਆਹ ਹੋ ਜੂ, ਪਰ ਮੈਂ ਫਿਰ ਇਹੀ ਗੱਲ ਕਹਿਣਾ ਕਿ ਜੇ ਬਿਪਤਾ ਪਈ ਹੈ ਤਾਂ ਕੋਠੇ ਚੜ੍ਹ ਕੇ ਕੂਕੋ, ਕੋਈ ਨਾ ਕੋਈ ਮਦਦ ਜ਼ਰੂਰ ਦੇਵੇਗਾ।